ਕਿ ਸੁਖਬੀਰ ਸਿੰਘ ਬਾਦਲ, ਤੁਸੀਂ ਗੁਰੂਆਂ ਨੂੰ ਛੱਡ ਗਏ, ਤੁਸੀਂ ਪੰਥ ਨੂੰ ਛੱਡ ਗਏ, ਤੁਸੀਂ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ ਨੂੰ ਛੱਡ ਗਏ, ਤੁਸੀਂ ਆਪਦੇ ਸਾਰੇ ਪੁਰਾਣੇ ਸਾਥੀਆਂ ਨੂੰ ਛੱਡ ਗਏ। ਇਸੇ ਕਰਕੇ ਤੁਸੀਂ ਅੱਜ ਇੱਕ ਐਮਪੀ ਤੇ ਇੱਕ ਐਮਐਲਏ ਦੀ ਪਾਰਟੀ ਦੇ ਪ੍ਰਧਾਨ ਹੋ। ਸੁਖਬੀਰ ਸਿੰਘ ਬਾਦਲ ਜੀ ਥੋੜੇ ਦਿਨ ਪਹਿਲਾਂ ਉਰੇ ਆਏ, ਉਹ ਆ ਕੇ ਚਲੋ ਕਿਸੇ ਨੂੰ ਸ਼ਾਮਲ ਕਰਾਉਣਾ ਹੈ, ਨਾ ਸ਼ਾਮਲ ਕਰਾਉਣਾ, ਉਹ ਤਾਂ ਹਰੇਕ ਪਾਰਟੀ ਦੇ ਪ੍ਰਧਾਨ ਦੀ ਆਪਦੀ ਮਰਜ਼ੀ ਹੈ। ਪਰ ਜੇ ਮੈਂ ਉਹਨਾਂ ਨੂੰ ਕਹੂੰਗਾ ਕਿ ਅੱਜ ਅਕਾਲੀ ਦਲ ਦਾ ਹਾਲ ਇਹ ਹੈ ਕਿ ਉਹ ਅਕਾਲੀ ਦਲ ਨਹੀਂ, ਉਹ ਖਾਲੀ ਦਲ ਬਣਿਆ ਪਿਆ। ਉਹਨਾਂ ਕੋਲੇ ਪੁਰਾਣੇ ਟਕਸਾਲੀ ਇੱਕ ਬੰਦਾ ਨਹੀਂ ਹੈਗਾ ਅਕਾਲੀ ਦਲ ਦੇ ਵਿੱਚ। ਅੱਜ ਇੱਕ ਮਿਊਨਿਸਪਲ ਕਮੇਟੀ ਦੇ ਪ੍ਰਧਾਨਗੀ ਦੇ ਨਾਲ ਜੇ ਅਕਾਲੀ ਦਲ ਮਜ਼ਬੂਤ ਹੋ ਗਿਆ ਤੇ ਇਹੋ ਜਿਹੀ ਮਜ਼ਬੂਤੀ ਉਹਨਾਂ ਨੂੰ ਮੁਬਾਰਕ ਹੋਵੇ। ਮੇਰਾ ਸਵਾਲ ਕਿਸੇ ਦੇ ਜਾਣ ਜਾਂ ਆਉਣ ਦਾ ਨਹੀਂ ਹੈਗਾ ਵੀ ਕਿਹੜਾ ਕਿਹੜੀ ਪਾਰਟੀ 'ਚ ਜਾਂਦਾ, ਕਿਹੜਾ ਕਿਹੜੀ 'ਚ ਰਹਿੰਦਾ ਜਾਂ ਨਿਕਲਦਾ। ਮੇਰਾ ਕੰਸਰਨ ਉਸ ਦਿਨ ਦਾ ਹੀ ਇਹ ਸੀਗਾ ਵੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਇੱਥੇ ਆ ਕੇ ਮੈਨੂੰ, ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਤਾਂ ਗਾਲਾਂ ਕੱਢ ਗਏ, ਪਰ ਫਿੱਟ ਲਾਹਨਤ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਕਿ ਇੱਥੇ ਆ ਕੇ ਲੌਂਗੋਵਾਲ 52 ਸ਼ਹੀਦਾਂ ਦੀ ਧਰਤੀ ਹੈ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸ਼ਹਾਦਤ ਦਿੱਤੀ, ਉਹਨਾਂ ਦਾ ਨਾਂ ਤੱਕ ਨਹੀਂ ਲਿਆ ਹੈਗਾ। ਨਤਮਸਤਕ ਹੋਣ ਦੇ ਲਈ ਕਿਸੇ ਗੁਰੂ ਘਰ ਤੱਕ ਹੀ ਜਾਣਾ ਸੀਗਾ, ਨਾ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦਾ ਨਾਮ ਲਿਆ, ਨਾ ਕੋਈ ਡਿਵੈਲਪਮੈਂਟ ਦੇ ਕੰਮ ਦੀ ਗੱਲ ਕੀਤੀ ਕਿ ਉਹਨਾਂ ਦੇ 10 ਸਾਲ ਦੇ ਰਾਜ ਭਾਗ ਦੇ ਵਿੱਚ ਅਕਾਲੀ ਦਲ ਨੇ ਕੀ ਡਿਵੈਲਪਮੈਂਟ ਕੀਤੀ, ਨਾ ਕੋਈ ਡਿਵੈਲਪਮੈਂਟ ਦੀ ਗੱਲ, ਨਾ ਸਾਡੇ ਮਹਾਨ ਯੋਧਿਆਂ ਦੀ ਇਸ ਪਵਿੱਤਰ ਧਰਤੀ ਨੂੰ ਨਤਮਸਤਕ, ਕੱਲੀਆਂ ਗਾਲਾਂ ਕੱਢ ਕੇ ਸਾਨੂੰ ਉਹ ਤੁਰਦੇ ਬਣੇ। ਸੋ ਇਹੋ ਜਿਹੀ ਸੋਚ, ਹਲਕੀ ਹੋਚੀ ਸੋਚ ਉਹਨਾਂ ਨੂੰ ਮੁਬਾਰਕ। ਲੋਕਾਂ ਦੇ ਵਿੱਚ ਰੱਬ ਵਸਦਾ ਹੁੰਦਾ ਤੇ ਅੱਜ ਇੰਨੀ ਵੱਡੀ ਸੰਗਤ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸ਼ਮੂਲੀਅਤ ਕੀਤੀ, ਮੈਂ ਇਹਨਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇਸੇ ਕਰਕੇ ਮੈਂ ਸਟੇਜ ਤੋਂ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ, ਤੁਸੀਂ ਗੁਰੂਆਂ ਨੂੰ ਛੱਡ ਗਏ, ਤੁਸੀਂ ਪੰਥ ਨੂੰ ਛੱਡ ਗਏ, ਤੁਸੀਂ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ ਨੂੰ ਛੱਡ ਗਏ, ਤੁਸੀਂ ਆਪਦੇ ਸਾਰੇ ਪੁਰਾਣੇ ਸਾਥੀਆਂ ਨੂੰ ਛੱਡ ਗਏ। ਇਸੇ ਕਰਕੇ ਤੁਸੀਂ ਅੱਜ ਇੱਕ ਐਮਪੀ ਤੇ ਇੱਕ ਐਮਐਲਏ ਦੀ ਪਾਰਟੀ ਦੇ ਪ੍ਰਧਾਨ ਹੋ। ਮੈਂ ਆਪਦੇ ਬੰਦਿਆਂ ਨੂੰ ਕਦੇ, ਜਿਹਨੇ ਚਾਹੇ ਇੱਕ ਦਿਨ ਵੀ ਮੇਰੇ ਨਾਲ ਲਾਇਆ ਹੋਵੇ, ਮੈਂ ਉਹਨਾਂ ਨੂੰ ਕਦੇ ਛੱਡਦਾ ਨਹੀਂ ਹੈਗਾ। ਉਹਨਾਂ ਦੇ ਲਈ ਹਮੇਸ਼ਾ ਮੇਰੇ ਮਨ 'ਚ ਸਤਿਕਾਰ ਰਹਿੰਦਾ। ਤੇ ਇਸੇ ਕਰਕੇ ਅੱਜ ਲੋਕਾਂ ਦੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਔਰ ਮੇਰੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਹੋਣਾ ਦੇ ਆਸ਼ੀਰਵਾਦ ਸਦਕਾ ਮੈਂ 96 ਐਮਐਲਏ ਤੇ 10 ਐਮਪੀ ਵਾਲੀ ਪਾਰਟੀ ਦਾ ਪੰਜਾਬ ਪ੍ਰਧਾਨ ਆ। ਸੋ ਇਸ ਤਰ੍ਹਾਂ ਇਸ ਨਹੀਂ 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 ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਜੀ। ਸਰਕਾਰ ਨੇ, ਮਹਿਕਮੇ ਨੇ, ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਆਪਦਾ ਕੰਮ ਕਰਕੇ ਇਲੈਕਸ਼ਨ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੁੰਦਾ, ਉਹਨੂੰ ਇੰਟੀਮੇਟ ਕਰ ਦੇਣਾ ਹੁੰਦਾ। ਹੁਣ ਉਹ ਡੇਟ ਜਿਹੜੀ ਫਿਕਸ ਕਰਨੀ ਹੈ, ਉਹ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜੀ। ਉਹ 'ਚ ਮੈਂ ਜਲਦੀ ਪਿੱਛੋਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਆਪਦੇ, ਦੇਖੋ, ਇਲੈਕਸ਼ਨ ਦੀ ਕਾਹਦੀ ਤਿਆਰੀ ਹੁੰਦੀ ਹੈ ਜੀ?
ਕਿ ਭਾਈ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੋ, ਲੋਕਾਂ ਦੇ ਜਿੰਨੇ ਕੰਮ ਨੇ ਉਹ ਚਾਹੇ ਸਿਆਸੀ ਤੌਰ ਤੇ ਕਰਾਉਣੇ ਨੇ, ਚਾਹੇ ਪ੍ਰਬੰਧਕੀ ਤੌਰ ਤੇ ਕਰਾਉਣੇ ਨੇ, ਅਫਸਰਾਂ ਤੋਂ ਕਰਾਉਣੇ ਨੇ, ਉਹ ਰਲ ਮਿਲ ਕੇ ਅੱਗੇ ਲੱਗ ਕੇ ਕਰਾਓ। ਆਹੀ ਕੰਮ ਨੇ। ਜੇ ਇਹ ਕੰਮ ਲੋਕ ਕੰਮ ਕਰੀ ਜਾਣਗੇ, ਲੋਕ ਸਿਰ ਮੱਥੇ ਬਿਠਾ ਲੈਣਗੇ। ਜੇ ਨਹੀਂ ਕੋਈ ਕੰਮ ਕਰੂਗਾ ਤੇ ਲੋਕਾਂ ਨੇ ਠੁਕਰਾ ਦੇਣਾ।